ਧਾਰ ਕਰੜੀ ਐ, ਮੱਝ ਐ ਚਾਹੇ ਗਾਂ ਐ, ਰੂੰ ਵਾਂਗੂ ਪੋਲੀ ਕਰਨੀ ਐ ਧਾਰ, ਹਨਾ। ਆਹ ਨੁਸਖਾ ਦੱਸਾਂਗੇ, ਪੰਦਰਾਂ ਦਿਨ ਵਰਤ ਲਿਓ, ਜਵਾਕ ਚੋਈ ਜਾਣ ਭਾਵੇਂ, ਐਨੀ ਪੋਲੀ ਹੋ ਜੂ, ਹਨਾ। ਬਹੁਤ ਹੀ ਵਧੀਆ ਦੇਸੀ ਚੀਜ਼ ਲੈ ਕੇ ਆਏ ਆਪਾਂ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਠੀਕ ਹੈ। ਪੰਦਰਾਂ ਦਿਨ ਵਰਤ ਲਿਓ, ਜਮਾਂ ਖਿੱਲ ਹੋ ਜੂਗੀ, ਠੀਕ ਹੈ। ਕਿੰਨੀ ਮਰਜ਼ੀ ਕਰੜੀ ਹੈ ਯਾਰ, ਤੁਹਾਡੇ ਗੂਠੇ ਗੁੱਟ ਦੁਖਣ ਲਾਤੇ, ਹਨਾ, ਇੱਟ ਵਰਗੀ ਕਰੜੀ ਹੈ ਚਾਹੇ ਧਾਰ, ਠੀਕ ਹੈ। ਆਹ ਤਰੀਕਾ ਵਰਤੋਗੇ ਤੁਸੀਂ, ਪੰਦਰਾਂ ਦਿਨਾਂ ਦੇ ਵਿੱਚ ਰੂੰ ਵਾਂਗੂ ਪੋਲੀ ਪੂਰੀ ਖਿੱਲ ਹੋ ਜੂ, ਮੱਝ ਹੈ ਚਾਹੇ ਗਾਂ ਹੈ, ਜਵਾਕ ਚੋਹੀ ਚੋਈ ਜਾਣ ਭਾਵੇਂ, ਠੀਕ ਹੈ। ਬਹੁਤ ਹੀ ਵਧੀਆ ਆਪਾਂ ਦੇਸੀ ਤਰੀਕਾ ਲੈ ਕੇ ਆਏ ਆ, ਤਾਂ ਵੀਡੀਓ ਸੇਵ ਕਰ ਲਓ, ਸਾਂਭ ਕੇ ਰੱਖ ਲਓ, ਸਾਰੀ ਉਮਰ ਕੰਮ ਆਉਣ ਵਾਲੀ ਹੈ, ਠੀਕ ਹੈ। ਕਦੋਂ ਵੀ ਇਹ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਜੋ ਕੋਈ ਮੱਝ ਹੈ ਗਾਂ ਹੈ, ਧਾਰ ਕਰੜੀ ਹੋ ਜਾਂਦੀ ਹੈ ਨਾ, ਜਾਂ ਕੋਈ ਆਪਾਂ ਲਿਆਉਣੇ ਆ ਉਹਦੀ ਧਾਰ ਕਰੜੀ ਹੁੰਦੀ ਆ, ਆਪਾਂ ਨੂੰ ਫਿਰ ਵੇਚਣੀ ਪੈਂਦੀ ਆ, ਉਹ ਨੌਬਤ ਨਹੀਂ ਆਉਂਦੀ ਤੁਹਾਨੂੰ, ਹਨਾ। ਲਓ ਲਿਖ ਲਓ, ਆਪਾਂ ਹੀ ਕਰਨਾ ਹੈ। ਆਪਾਂ ਰੋਜ਼ ਦੀ ਡਾਈਟ ਦੱਸਾਂਗੇ ਤੁਹਾਨੂੰ, ਉਸ ਹਿਸਾਬ ਨਾਲ ਆਪਾਂ ਦਾ ਪੰਦਰਾਂ ਦਿਨਾਂ ਦਾ ਸਮਾਨ ਲਿਆਇਓ, ਠੀਕ ਹੈ। ਰੋਜ਼ ਡੇਲੀ ਇੰਨਾ ਸਮਾਨ ਜਿੰਨਾ ਦੱਸਿਆ ਇਹ ਤੁਸੀਂ ਦੇਣਾ, ਠੀਕ ਹੈ। ਡੇਢ ਸੌ ਗ੍ਰਾਮ ਤਿਲਾਂ ਦਾ ਤੇਲ, ਠੀਕ ਹੈ, ਡੇਢ ਸੌ ਗ੍ਰਾਮ ਨਿੰਬੂ ਰਸ, ਦੋ ਸੌ ਗ੍ਰਾਮ ਦੇਸੀ ਖੰਡ, ਪੰਜਾਹ ਗ੍ਰਾਮ ਮਿੱਠਾ ਸੋਡਾ, ਪੰਜਾਹ ਗ੍ਰਾਮ ਠੀਕਰੀ ਨਸਾਦਰ ਤੇ ਪੰਜ ਗੋਲੀਆਂ ਨਸਾਦਰ ਦੀਆਂ, ਇਕੱਲੇ ਨਸਾਦਰ ਦੀਆਂ, ਤੇ ਚਾਲੀ ਗ੍ਰਾਮ ਨਿੰਬੂ ਸੱਤ, ਠੀਕ ਹੈ। ਸਾਰੀਆਂ ਚੀਜ਼ਾਂ ਮਿਕਸ ਕਰ ਲਓ। ਦੁਬਾਰੇ ਫੇਰ ਆਪਾਂ ਇੱਕ ਵਾਰੀ ਦੱਸ ਦਿੰਨੇ ਆ। ਡੇਢ ਸੌ ਗ੍ਰਾਮ ਤਿਲਾਂ ਦਾ ਤੇਲ, ਠੀਕ ਹੈ, ਡੇਢ ਸੌ ਗ੍ਰਾਮ ਤਿਲਾਂ ਦਾ ਤੇਲ, ਡੇਢ ਸੌ ਗ੍ਰਾਮ ਨਿੰਬੂ ਰਸ, ਡੇਢ ਸੌ ਗ੍ਰਾਮ ਨਿੰਬੂ ਰਸ, ਠੀਕ ਹੈ, ਦੋ ਸੌ ਗ੍ਰਾਮ ਦੇਸੀ ਖੰਡ, ਦੋ ਸੌ ਗ੍ਰਾਮ ਦੇਸੀ ਖੰਡ ਤੇ ਪੰਜਾਹ ਗ੍ਰਾਮ ਮਿੱਠਾ ਸੋਡਾ, ਪੰਜਾਹ ਗ੍ਰਾਮ ਮਿੱਠਾ ਸੋਡਾ, ਪੰਜਾਹ ਗ੍ਰਾਮ ਠੀਕਰੀ ਨਸਾਦਰ, ਪੰਜਾਹ ਗ੍ਰਾਮ ਠੀਕਰੀ ਨਸਾਦਰ ਤੇ ਪੰਜਾਹ ਗ੍ਰਾਮ ਕੱਲਾ ਨਸਾਦਰ ਦੀਆਂ ਗੋਲੀਆਂ ਆਈਆਂ, ਠੀਕ ਹੈ, ਤੇ ਚਾਲੀ ਗ੍ਰਾਮ ਨਿੰਬੂ ਸੱਤ, ਚਾਲੀ ਗ੍ਰਾਮ ਨਿੰਬੂ ਸੱਤ, ਸੌਰੀ ਪੰਜ ਪੰਜ ਗੋਲੀਆਂ ਸੀ ਨਸਾਦਰ ਦੀਆਂ ਕੱਲੇ ਦੀਆਂ, ਠੀਕ ਹੈ। ਸਾਰੀਆਂ ਚੀਜ਼ਾਂ ਮਿਕਸ ਕਰ ਲਓ ਤੇ ਇਹਨਾਂ ਨੂੰ ਦੇਣਾ ਕਿਵੇਂ ਹੈ? ਇੱਕ ਦਿਨ ਛੱਡ ਕੇ, ਜਿਵੇਂ ਆਹ ਤੁਹਾਨੂੰ ਹੁਣ ਦੱਸਤਾ, ਇੱਕ ਦਿਨ ਦੀ ਖੁਰਾਕ ਦੱਸਤੀ, ਇਹ ਅੱਜ ਦੇਣੀ ਹੈ, ਇੰਨੀ ਖੁਰਾਕ ਕੱਲ੍ਹ ਨੂੰ ਛੱਡ ਕੇ ਪਰਸੋਂ ਦੇਣੀ ਹੈ, ਇੰਨੀ ਖੁਰਾਕ ਚੌਥੇ ਛੱਡ ਕੇ ਪੰਜਵੇਂ, ਮਤਲਬ ਵੀ ਇੱਕ ਦਿਨ ਛੱਡ ਕੇ ਤੇ ਪੰਦਰਾਂ ਦਿਨ ਚਾਰਨੀ ਹੈ, ਮਹੀਨਾ ਹੋ ਜੂਗਾ ਤੁਹਾਡਾ, ਹਨਾ। ਤੇ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ। ਧਾਰ ਹੈ, ਮੱਝ ਹੈ ਚਾਹੇ ਗਾਂ ਹੈ, ਪੂਰੀ ਖਿੱਲ ਹੋ ਜੂ, ਜਵਾਕ ਚੋਈ ਜਾਣ, ਰੂੰ ਵਰਗੀ ਪੋਲੀ ਧਾਰ ਹੋ ਜੂ। ਐਡੀ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ। ਕਿੰਨੇ ਤੁਸੀਂ ਡਾਕਟਰਾਂ ਤੋਂ ਸਲਾਈਆਂ ਮਰਵਾ ਲਈਆਂ, ਹਨਾ, ਤਾਂ ਪਰ ਆਹ ਨੁਕਤਾ ਵਰਤ ਕੇ ਦੇਖਿਓ, ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ, ਹਨਾ। ਬਹੁਤ ਹੀ ਵਧੀਆ ਚੀਜ਼ ਹੈ ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ। ਦੁਬਾਰੇ ਫੇਰ ਡੇਢ ਸੌ ਗ੍ਰਾਮ ਤਿਲਾਂ ਦਾ ਤੇਲ, ਡੇਢ ਸੌ ਗ੍ਰਾਮ ਨਿੰਬੂ ਰਸ, ਦੋ ਸੌ ਗ੍ਰਾਮ ਦੇਸੀ ਖੰਡ ਤੇ ਪੰਜਾਹ ਗ੍ਰਾਮ ਮਿੱਠਾ ਸੋਡਾ, ਪੰਜਾਹ ਗ੍ਰਾਮ ਠੀਕਰੀ ਨਸਾਦਰ, ਪੰਜ ਟਿੱਕੀਆਂ ਨਸਾਦਰ ਦੀਆਂ ਇਕੱਲੇ ਦੀਆਂ ਤੇ ਚਾਲੀ ਗ੍ਰਾਮ ਨਿੰਬੂ ਸੱਤ, ਸਾਰੀਆਂ ਚੀਜ਼ਾਂ ਮਿਕਸ ਕਰਕੇ ਤਾਂ ਮੱਝ ਆ ਚਾਹੇ ਗਾਂ, ਇੱਕ ਦਿਨ ਛੱਡ ਕੇ ਦੇ ਦਿਓ ਤੁਸੀਂ, ਠੀਕ ਹੈ। ਜਿਵੇਂ ਅੱਜ ਦੇਤਾ ਤੇ ਕੱਲ੍ਹ ਨੂੰ ਛੱਡ ਕੇ ਪਰਸੋਂ, ਐਂ ਪੰਦਰਾਂ ਦਿਨ ਦੇਣਾ ਤੇ ਮਹੀਨਾ ਲੰਘ ਜੂ। ਤੇ ਉਦੋਂ ਬਾਅਦ ਭਾਵੇਂ ਜਵਾਕ ਚੋਈ ਜਾਣ, ਐਨੀ ਤੁਹਾਡੀ ਧਾਰ ਹੈ ਮੱਝ ਆ ਚਾਹੇ ਗਾਂ, ਉਹਦੀ ਪੋਲੀ ਹੋ ਜੂ, ਖਿੱਲ ਹੋ ਜੂ ਤੇ ਮੁੜ ਕੇ ਕਦੇ ਫਿਰ ਇਹੋ ਜਿਹੀ ਤੁਹਾਨੂੰ ਨੌਬਤ ਨਹੀਂ ਆਉਂਦੀ। ਆਹ ਤਰੀਕਾ ਦੇ ਕੇ ਦੇਖੋ, ਬਹੁਤ ਹੀ ਵਧੀਆ ਕਾਰਗਰ ਨੁਕਤਾ ਹੈ ਤੇ ਬਹੁਤ ਹੀ ਦੇਸੀ ਤਰੀਕਾ ਹਨਾ, ਤੇ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ। ਜੇ ਕਿਸੇ ਨੂੰ ਇਹੋ ਜਿਹੀ ਪ੍ਰੋਬਲਮ ਹੈਗੀ ਹੈ ਤਾਂ ਦਿਓ, ਜਾਂ ਕਿਸੇ ਨੂੰ ਹੋਰ ਨੂੰ ਹੈ ਤਾਂ ਗਾਂਹ ਦੱਸ ਦਿਓ। ਬਹੁਤ ਹੀ ਵਧੀਆ ਚੀਜ਼ ਹੈ, ਵੀਡੀਓ ਸੇਵ ਕਰ ਲਓ, ਸਾਂਭ ਕੇ ਰੱਖ ਲਓ, ਬਹੁਤ ਕੰਮ ਆਉਣ ਵਾਲੀ ਹੈ। ਓਕੇ ਜੀ।